ਵਾਤਾਵਰਨ ਪ੍ਰੇਮੀ ਸਵਰਗੀ ਰਜਿੰਦਰ ਸਿੰਘ ਜੀ ਸਿੱਧੂ ਹੋਣਾਂ ਦੀ ਪਹਿਲੀ ਬਰਸੀ ਤੇ ਪਹੁੰਚੀਆਂ ਸੰਗਤਾਂ, ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗੀ ਰਜਿੰਦਰ ਸਿੰਘ ਸਿੱਧੂ ਹੋਣਾਂ ਜੀ ਦਾ ਜਨਮ ਉੱਨੀ ਸੌ ਚੁਤਾਲੀ ਦੇ ਵਿੱਚ ਪਿਤਾ ਸਰਦਾਰ ਸਾਧੂ ਸਿੰਘ ਜੀ ਅਤੇ ਮਾਤਾ ਲਾਜਵੰਤੀ ਕੌਰ ਜੀ ਦੀ ਕੁੱਖੋਂ ਹੋਇਆ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਭਾਰਤੀ ਜਲ ਸੈਨਾ ਦੇ ਵਿੱਚ ਸੇਵਾਵਾਂ ਨਿਭਾਉਂਦਿਆਂ ਦੋ ਲੜਾਈਆਂ ਲੜੀਆਂ ਅਤੇ ਜਿੱਤੀਆਂ। ਇਸੇ ਦੌਰਾਨ ਉਹਨਾਂ ਨੂੰ ਰੂਸ ਦੇ ਵਿੱਚ ਭਾਰਤੀ ਡਿਪਲੋਮੈਟ ਰਹਿਣ ਦਾ ਵੀ ਮੌਕਾ ਮਿਲਿਆ ਅਤੇ ਉਹਨਾਂ ਨੇ ਭਾਰਤੀ ਡਿਪਲੋਮੈਟ ਰਹਿੰਦਿਆਂ ਆਪਣੀਆਂ ਵਧੀਆ ਸੇਵਾਵਾਂ ਦੇ ਨਾਲ ਭਾਰਤ ਦੇ ਵਿੱਚ ਹੀ ਨਹੀਂ, ਪੂਰੇ ਸੰਸਾਰ ਦੇ ਵਿੱਚ ਜਗਰਾਵਾਂ ਸ਼ਹਿਰ ਦਾ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ, ਕੌਮ ਦਾ ਨਾਮ ਰੌਸ਼ਨ ਕੀਤਾ। ਸੋ ਅੱਜ ਪਰਿਵਾਰ ਵੱਲੋਂ, ਕਿਉਂਕਿ ਸਵਰਗੀ ਰਜਿੰਦਰ ਸਿੰਘ ਜੀ ਸਿੱਧੂ ਵਾਤਾਵਰਨ ਪ੍ਰੇਮੀ ਸਨ, ਪਰਿਵਾਰ ਵੱਲੋਂ ਉਹਨਾਂ ਦੀ ਯਾਦ ਕਰਦਿਆਂ ਪਹਿਲੀ ਬਰਸੀ ਤੇ ਰੁੱਖਾਂ ਦਾ, ਆਕਸੀਜਨ ਦਾ ਲੰਗਰ ਲਗਾਇਆ ਗਿਆ। ਉਹਨਾਂ ਦੇ ਬੇਟੇ ਰਜੇਸ਼ਇੰਦਰ ਸਿੰਘ ਸਿੱਧੂ ਹੁਣੀ ਕੀ ਕਹਿੰਦੇ ਨੇ, ਆਓ ਉਹ ਵੀ ਸੁਣਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਸਾਨੂੰ ਜੇ ਸਾਡੇ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਕਰ ਲਓ, ਕਮੈਂਟ ਕਰੋ, ਲਾਈਕ ਕਰ ਦਿਓ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ।
ਪ੍ਰੇਮੀ ਸੀਗੇ ਤੇ ਉਹਨਾਂ ਦੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਸੀ ਕਿ ਹਰ ਸਾਲ ਜਿੰਨੇ ਵੀ ਅ, ਬੂਟੇ ਲਾਏ ਜਾਣ। ਅ, ਤਾਂ ਇਸੇ ਕਰਕੇ ਮੈਂ ਅੱਜ ਸਤਪਾਲ ਦੇਰਕਾ ਜੀ ਨੂੰ ਮੈਂ ਬੇਨਤੀ ਕੀਤੀ ਸੀ ਕਿ ਉਹ ਮੇਰੇ ਪਿਤਾ ਜੀ ਬਹੁਤ ਵਾਤਾਵਰਨ ਪ੍ਰੇਮੀ ਸੀਗੇ ਔਰ ਬੂਟੇ ਵਗੈਰਾ ਲਾਉਂਦੇ ਹੁੰਦੇ ਸੀਗੇ, ਤੇ ਇਸੇ ਉਹਨਾਂ ਦੇ ਜਿਹੜੀ ਬਰਸੀ ਨੂੰ ਸਮਰਪਿਤ ਅਸੀਂ ਸਤਪਾਲ ਜੀ ਨੂੰ ਕਿਹਾ ਸੀਗਾ ਕਿ ਕੁਝ ਬੂਟੇ ਲਾਈਏ ਤੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਲੋਕਾਂ ਨੂੰ ਸਮਰਪਿਤ ਕਰੀਏ।